ਛੋਟਾ ਜਿਹਾ ਇਲੈਕਸ਼ਨ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹਦੇ ਵਿੱਚ ਆ ਕੇ ਵਿਧਾਨ ਸਭਾ ਦਾ ਸਪੀਕਰ ਆ ਕੇ ਇੱਥੇ ਖੁਦ ਦਬਦਬਾ ਬਣਾਈ ਜਾਂਦਾ ਵੇ। ਇਹ ਕੀ ਸਾਬਤ ਕਰਨਾ ਚਾਹੁੰਦੇ ਆ ਜੀ ਸਾਡੇ ਅੱਗੇ?
ਸਪੀਕਰ ਸਾਹਿਬ ਤਾਂ ਘਰ ਘਰ ਜਾਈ ਜਾਂਦੇ ਆ ਜੀ। ਫਿਰ ਇਹਨਾਂ ਦੇ ਬਾਹਰੋਂ ਇੰਨੇ ਪਿੰਡਾਂ ਚੋਂ ਬੰਦੇ ਆਏ ਵੇ, ਇੱਕ ਇੱਕ ਗਲੀ 'ਚ ਪੰਜ ਪੰਜ ਬੰਦੇ ਖੜੇ ਆ ਬਈ ਉਹ ਦੂਜੀ ਪਾਰਟੀ ਦਾ ਕੋਈ ਬੰਦਾ ਵੋਟ ਮੰਗ ਮੰਗਣ ਹੀ ਨਾ ਵੜੇ।
ਜਿਹੜਾ ਲੈ- ਉਹਨਾਂ ਦਾ ਕੈਂਡੀਡੇਟ ਆ, ਉਹਨਾਂ ਉਹ ਨਹੀਂ ਜਿੱਤਦਾ ਲੱਗਦਾ ਉਹਨਾਂ ਨੂੰ?
ਜੇ ਉਹਨਾਂ ਨੂੰ ਜਿੱਤਦਾ ਲੱਗਦਾ ਹੁੰਦਾ ਤਾਂ ਕਿਉਂ ਸਪੀਕਰ ਸਾਹਿਬ ਆਪ ਇੰਨਾ ਜ਼ੋਰ ਲਾਉਂਦੇ ਜੀ? ਅਸੀਂ ਅੰਦਰ ਜਾਂਦੇ ਹਾਂ। ਅੱਜ ਅਸੀਂ, ਮੈਂ ਤੇ ਮੇਰਾ ਦੋਸਤ ਇੱਕ, ਆਪਣੇ ਤਾਏ ਦੇ ਘਰੇ ਵੈਸੇ ਹੀ ਮ- ਚਲੇ ਗਏ ਜਾਣ ਵਾਸਤੇ, ਸਾਡੇ ਮਗਰ ਛੇ ਜਣੇ ਉਹਨਾਂ ਨੇ ਲਾਤੇ। ਕੀ ਮਕਸਦ ਹੋਇਆ ਜੀ?
ਕੱਲ ਕੀ ਹੋਇਆ ਕਿ ਪੰਜ ਵਜੇ ਬੰਦ ਹੋ ਗਿਆ, ਅੜਤਾਲੀ ਕਹਿੰਦੇ ਪੰਤਾਲੀ ਘੰਟੇ ਪਹਿਲਾਂ ਬੰਦ ਹੋ ਜਾਂਦੀ ਸਪੀਚ।
ਚੋਣ ਜਾਬਤਾ ਲੱਗ ਗਿਆ।
ਹਾਂ, ਇਹਨੇ ਪੰਜ ਰੈਲੀਆਂ ਕੀਤੀਆਂ ਸਪੀਕਰ ਸਾਹਿਬ ਨੇ ਰਾਤ ਦੇ ਸਾਢੇ ਸੱਤ ਵਜੇ ਤੱਕ।
ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਇਹੀ ਟਾਰਗੇਟ ਹੋਇਆ ਵਿਆ ਕਿ MC ਦੀ ਚੋਣਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਅਸੀਂ ਨਗਰ ਕੌਂਸਲ ਦੇ ਵਿੱਚ ਆਪਣਾ ਹੱਕ ਜਮਾ ਸਕੀਏ, ਆਪਣਾ ਉੱਥੇ ਬੰਦਾ ਬਿਠਾ ਸਕੀਏ। ਇਸ ਤਰ੍ਹਾਂ ਧੱਕਾ ਕਰਕੇ ਤਾਂ ਕੋਈ ਵੀ ਇਲੈਕਸ਼ਨ ਜਿੱਤ ਸਕਦਾ ਜੀ। ਨਰੋਲ ਇਲੈਕਸ਼ਨ, ਨਿਰਪੱਖ ਇਲੈਕਸ਼ਨ ਕਰਵਾਉਣ, ਫੇਰ ਪਤਾ ਲੱਗੂਗਾ ਕੌਣ ਜਿੱਤਦਾ, ਕੌਣ ਹਾਰਦਾ ਜੀ।
ਮੇਰੇ ਫਾਦਰ ਵੀ ਐਮਸੀ ਰਹੇ, ਮੇਰੀ ਵਾਈਫ ਵੀ ਐਮਸੀ ਰਹੀ ਹੈ। ਹੁਣ ਮੈਂ ਫੇਰ ਦੁਬਾਰੇ ਲੜਨ ਲੱਗਿਆ। ਅੱਜ ਤੱਕ ਇਹੋ ਜਿਹਾ ਮਾਹੌਲ ਨਹੀਂ ਹੋਇਆ ਜਿਹੜਾ ਐਕਟਿਵ ਹੋਇਆ ਇਸ ਵਾਰ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਨਗਰ ਕੌਂਸਲਾਂ ਦੇ ਜਿਹੜੇ ਇਲੈਕਸ਼ਨ ਹੋ ਰਹੇ ਆ, Kotkapura ਵਿਖੇ ਮੌਜੂਦ ਆ, ਜਿੱਥੇ ਵਾਰਡ ਨੰਬਰ ਚਾਰ ਜਿਹੜਾ ਬਹੁਤ ਚਰਚਿਤ ਆ, ਉੱਥੇ ਇਲਜ਼ਾਮ ਲੱਗੇ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਉਹਨਾਂ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ, ਪ੍ਰੈਸ਼ਰ ਬਣਾਇਆ ਜਾ ਰਿਹਾ ਤੇ ਧਮਕੀ ਦਿੱਤੀਆਂ ਜਾ ਰਹੀਆਂ ਨੇ। ਸਾਡੇ ਨਾਲ ਦੋ ਇੱਥੇ ਜਿਹੜੇ ਉਮੀਦਵਾਰ ਨੇ, ਇੱਕ ਕਾਂਗਰਸ ਪਾਰਟੀ ਤੋਂ, ਇੱਕ ਆਜ਼ਾਦ ਖੜੇ ਨੇ, ਉਹ ਮੌਜੂਦ ਨੇ। ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦਾ ਉਹਨਾਂ ਉੱਤੇ ਦਬਾਅ ਪੈਂਦਾ, ਕੀ ਧਮਕੀਆਂ ਆਈਆਂ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਮੈਂ ਕੁੰਦਨ ਲਾਲ ਸਰੋਹੀ, ਵਾਰਡ ਨੰਬਰ ਚਾਰ, ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ ਜੀ। ਮੈਂ ਪੰਜ ਛ ਪੰਜ ਛੇ ਦਿਨਾਂ ਤੋਂ, ਕਿਉਂਕਿ ਜਲਦੀ ਚੋਣਾਂ ਹੋ ਗਈਆਂ ਕੋਈ ਨੌ ਦਿਨਾਂ ਦੇ ਵਿੱਚ ਹੀ, ਪੰਜ ਛੇ ਪੰਜ ਛੇ ਦਿਨਾਂ ਤੋਂ ਤਾਂ ਸਹੀ ਚੱਲ ਰਿਹਾ ਸੀ ਬਈ ਆਪਾਂ ਕੋਈ ਗਲਤ ਕਿਸੇ ਦੇ ਨਾਲ ਇਲਜ਼ਾਮ ਲਾਈਏ, ਨਾ ਉਹਨਾਂ ਨੇ ਸਾਨੂੰ ਕੁਛ ਕਿਹਾ, ਨਾ ਅਸੀਂ ਉਹਨਾਂ ਨੂੰ ਕੁਛ ਕਿਹਾ। ਜਦੋਂ ਕੱਲ੍ਹ ਦੀ ਬੰਦ ਹੋ ਗਈ, ਅੜਤਾਲੀ ਘੰਟੇ ਘੰਟੇ ਪਹਿਲਾਂ ਜਦੋਂ ਸਪੀਚ ਬੰਦ ਹੋ ਗਈ ਤੇ ਅਸੀਂ ਸਵੇਰ ਅੱਜ ਇਕੱਲੇ ਇਕੱਲੇ, ਉਹ ਉਹ ਆਮ ਪਾਰਟੀ ਵਾਲਾ ਜਿਹੜਾ ਕੈਂਡੀਡੇਟ ਸੀ ਉਹ ਵੀ ਇਕੱਲਾ ਸੀ ਤੇ ਮੈਂ ਵੀ ਇਕੱਲਾ ਹੀ ਸੀਗਾ। ਗਲੀਆਂ 'ਚ ਫਿਰਦੇ ਸੀ, ਘਰ ਘਰ ਵੋਟ ਮੰਗਦੇ ਵੀ ਸਾਨੂੰ ਵੋਟ ਪਾਏ, ਸਾਨੂੰ ਵੋਟ। ਉਹਨੇ ਮੈਨੂੰ ਰੋਕਿਆ, ਮੈਨੂੰ ਕਹਿੰਦਾ ਵੀ ਗੱਲ ਸੁਣ ਮੇਰੀ, ਤੂੰ ਪੈਸੇ ਵੰਡਦਾ। ਮੈਂ ਕਿਹਾ ਯਾਰ ਮੇਰੇ ਕੋਲ ਤਾਂ ਇੱਕ ਪਾਰਕਿੰਗ ਹੈ ਰੇਲਵੇ ਛੋਟੀ, ਮੈਂ ਤਾਂ ਦਸ ਦਸ ਰੁਪਏ ਮੋਟਰਸਾਈਕਲਾਂ ਦੇ ਲੈਣਾ, ਮੈਂ ਕਿਤੋਂ ਮੈਂ ਤਾਂ ਵੰਡ ਨਹੀਂ ਸਕਦਾ। ਤੂੰ ਪਈ ਤੇਰੀ ਸਰਕਾਰ ਹੈ, ਸਪੀਕਰ ਤੇਰੇ ਨਾਲ ਹੈ ਤੇ ਤੂੰ ਜਿਵੇਂ ਮਰਜ਼ੀ ਵੰਡ, ਮੈਂ ਤਾਂ ਤੈਨੂੰ ਕੁਛ ਕਹਿ ਵੀ ਨਹੀਂ ਸਕਦਾ ਕਿਉਂਕਿ ਆਪਣੇ ਕੋਲ ਕਿਹੜਾ ਪਾਵਰ, ਤੁਹਾਡੀ ਸਰਕਾਰ ਹੈ। ਮੈਂ ਮੈਂ ਤੇਰੇ ਤੋਂ ਉਹ ਵੀ ਐਲੀਗੇਸ਼ਨ ਨਹੀਂ ਲਾਉਂਦਾ ਲਈ ਤੂੰ ਤੂੰ ਬਈ ਪੈਸੇ ਵੰਡੇਗਾ। ਕਹਿੰਦਾ ਨਹੀਂ ਨਹੀਂ, ਜਿਹੜੇ ਤੇਰੇ ਨਾਲ ਵੀ ਕੋਈ ਦੋ ਤਿੰਨ ਮੈਂ ਦੇਖੇ, ਮੈਂ ਡੀਐਸਪੀ ਨੂੰ ਐਸਐਚਓ ਨੂੰ ਕਹਿ ਦੂੰਗਾ, ਮੇਰੇ ਦੋਨੇ ਡੀਐਸਪੀ ਮੇਰੇ ਐਸਐਚਓ ਮੇਰੇ, ਮੈਂ ਚੁਕਾ ਦੂੰਗਾ। ਮੈਂ ਕਿਹਾ ਵੀ ਚੰਗਾ, ਵੀ ਜੇ ਕੋਈ ਵੰਡੂਗਾ ਜਾਂ ਕੁਛ ਕਰੂਗਾ ਜਾਂ ਕੋਈ ਦਾਰੂ ਵੰਡੂਗਾ ਫੇਰ ਹੀ ਚੁਕਾਏਗਾ ਨਾ। ਫੇਰ ਮੁੜ ਕੇ ਦੋ ਵਜੇ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ, ਮੇਰੇ ਜਿਹੜੇ ਨਾਲ ਸੀ ਦੋ ਤਿੰਨ ਉਹਨਾਂ ਨੂੰ ਆ ਗਏ, ਮੈਨੂੰ ਆ ਗਏ, ਬਈ ਜਾਂ ਥਾਣੇ ਆਓ ਤੇ ਜਾਂ ਤੁਹਾਨੂੰ ਫਿਰ ਤੁਸੀਂ ਬਈ ਦੂਜੂ ਲੈ ਜਾਂਗੇ। ਅਸੀਂ ਕਿਹਾ ਵੀ ਇਹ ਇਹ ਕਿਹੜੀ ਗੱਲਬਾਤ ਹੈਗੀ ਆ। ਉਦੋਂ ਸਪੀਕਰ ਸਾਹਿਬ ਸਾਡੇ ਗੁਰੂ ਰਵਿਦਾਸ ਮੰਦਿਰ ਦੇ ਨਾਲ ਇੱਕ ਘਰ ਦੇ ਵਿੱਚ ਆ ਗਏ। ਉੱਥੇ ਮੈਂ ਤੇ ਮੇਰੀ ਮਿਸਿਸ ਫਿਰ ਗਏ। ਅਸੀਂ ਕਿਹਾ ਵੀ ਇਹ ਕੀ ਗੱਲ ਹੋਈ ਬਈ ਤੁਸੀਂ ਜਾਂ ਤਾਂ ਨਰੋਲ ਇਲੈਕਸ਼ਨ ਫਿਰ ਇਲੈਕਸ਼ਨ ਦਾ ਫਿਰ ਇਲੈਕਸ਼ਨ ਹੀ ਨਾ ਕਰਾਉਂਦੇ, ਲਈ ਤੁਸੀਂ ਸਿੱਧਾ ਹੀ ਜਾਂ ਉਦੋਂ ਹੀ ਕਾਗਜ਼ ਕੋਈ ਪਾੜ ਦਿੰਦੇ ਜਾਂ ਜਿਤਾ ਦਿੰਦੇ, ਫਿਰ ਤੁਸੀਂ ਕਿਉਂ ਇੰਨਾ ਪੰਗਾ ਹੀ ਕਿਉਂ ਕਰਨਾ ਸੀ? ਜੇ ਤੁਸੀਂ ਕਰਾਈ ਜਾਂਦੇ ਤਾਂ ਫਿਰ ਇਹਨੂੰ ਨਰੋਲ ਕਰਾਓ। ਮੈਂ ਤਾਂ ਨਹੀਂ ਕਿਹਾ, ਕਹਿੰਦਾ ਮੈਂ ਕਿਹਾ ਤੂੰ ਨਹੀਂ ਕਿਹਾ ਤਾਂ ਪੁੱਛ, ਇਹਨੇ ਮੈਨੂੰ ਸਵੇਰੇ ਹੀ ਕਿਹਾ ਤੇਰੇ ਕੈਂਡੀਡੇਟ ਨੇ ਬਈ ਮੈਂ ਤੇਰੇ ਬੰਦੇ ਡੀਐਸਪੀ ਨੂੰ ਕਹਿ ਕੇ ਐਸਐਚ ਨੂੰ ਕਹਿ ਕੇ ਚੁਕਾ ਦੂੰਗਾ। ਉਹੀ ਗੱਲ ਦੋ ਵਜੇ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ। ਫਿਰ ਅਸੀਂ ਉਹਨਾਂ ਨੂੰ ਕਿਹਾ, ਸਪੀਕਰ ਸਾਹਿਬ ਕਹਿੰਦੇ ਨਹੀਂ ਮੈਂ ਕਹਿ ਦਿੰਦਾ ਤੇ ਨਹੀਂ ਬਈ ਸਹੀ ਹੋਣਗੇ, ਇਹ ਹੋਣਗੇ, ਤੇ ਆਹ ਆਹ ਸਾਡੇ ਨਾਲ ਇਹ ਧੱਕਾ ਹੋਈ ਜਾਂਦਾ ਜੀ।
ਇਹ ਧੱਕਾ ਹੋ ਜਾਂਦਾ।
ਹਾਂ
ਜਿਵੇਂ ਪ੍ਰਚਾਰ ਬੰਦ ਆ, ਤੁਸੀਂ ਕਹਿ ਰਹੇ ਹੋ ਕਿ ਪ੍ਰਚਾਰ ਤਾਂ ਅੜਤਾਲੀ ਘੰਟੇ ਦਾ ਬੰਦ ਹੋਇਆ ਹੋਇਆ, ਪਰ ਸਪੀਕਰ ਸਾਹਿਬ ਇੱਥੇ ਕਿਉਂ ਆਏ ਸੀ?
ਹਾਂ ਬੰਦ ਹੈ। ਸਪੀਕਰ ਸਾਹਿਬ ਤਾਂ ਘਰ ਘਰ ਜਾਈ ਜਾਂਦੇ ਆ ਜੀ। ਫਿਰ ਇਹਨਾਂ ਦੇ ਬਾਹਰੋਂ ਇੰਨੇ ਪਿੰਡਾਂ ਚੋਂ ਬੰਦੇ ਆਏ ਵੇ, ਇੱਕ ਇੱਕ ਗਲੀ 'ਚ ਪੰਜ ਪੰਜ ਬੰਦੇ ਖੜੇ ਆ। ਅਸੀਂ ਅਸੀਂ ਉਹਨਾਂ ਨੂੰ ਨਹੀਂ ਕੁਛ ਕਰਨਾ, ਸਾਡੇ ਕੋਲ ਪਾਵਰ ਅਸੀਂ ਕੀ ਉਹਨਾਂ ਨੂੰ ਕਹੀਏ। ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਤੁਹਾਡੇ ਬੰਦੇ ਬਈ ਇੰਨੇ ਪਾਵਰ ਦੇ ਵਿੱਚ ਮਤਲਬ ਕਿ ਹੈਗੇ ਆ, ਪੰਜ ਪੰਜ ਇੱਕ ਇੱਕ ਗਲੀ 'ਚ ਖੜਾਤੇ ਤੁਸੀਂ, ਬਈ ਉਹ ਦੂਜੀ ਪਾਰਟੀ ਦਾ ਕੋਈ ਬੰਦਾ ਵੋਟ ਮੰਗ ਮੰਗਣ ਹੀ ਨਾ ਵੜੇ। ਪੈਸੇ ਤਾਂ ਖਸਮਾਂ ਨੂੰ ਖਾ ਕੇ ਨਾ ਹੀ ਅਸੀਂ ਵੰਡਣ ਜੋਗੇ ਹੈਗੇ ਆ। ਗਰੀਬ ਆਦਮੀ ਹੈ, ਇਹ ਚਮਾਰ ਬਰਾਦਰੀ ਦਾ ਇਹ ਵਾਰਡ ਹੈਗਾ, ਲਈ ਕੋਈ ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਅਮੀਰ ਬੰਦੇ ਖੜੇ। ਮੈਂ ਚਮਾਰ ਜਾਤੀ ਨਾਲ ਸੰਬੰਧ ਰੱਖਦਾ, ਇਹ ਜਿਹੜਾ ਮੇਰੇ ਨਾਲ ਯਾਦ ਖੜਾ ਇਹ ਵੀ ਚਮਾਰ ਜਾਤੀ ਨਾਲ ਸੰਬੰਧ ਰੱਖਦਾ। ਕੋਈ ਧਨਾੜ ਨਹੀਂ ਖੜਾ, ਨਾ ਕੋਈ ਪੈਸਿਆਂ ਦਾ ਚੱਕਰ, ਨਾ ਕੋਈ ਲੈਣਾ। ਇਹ ਤਾਂ ਨਜਾਇਜ਼ ਹੀ ਹੁਣ ਮਤਲਬ ਕਿ ਸਰਕਾਰ ਵਾਲਾ ਧੱਕਾ ਕਰਦੇ ਆ, ਬਈ ਨਜਾਇਜ਼ ਹੀ ਦਬਾਉਣ ਦੀ ਕੋਸ਼ਿਸ਼ ਕਰ ਰਹੇ ਜੀ।
ਦਬਾਅ ਤੁਹਾਡੇ ਤੇ ਪਾਇਆ ਕੀ ਜਾ ਰਿਹਾ? ਮਤਲਬ ਕਿਉਂ ਤੁਹਾਨੂੰ ਧਮਕੀਆਂ, ਵੀ ਧਮਕੀਆਂ ਦੇ ਕੇ ਕੀ ਮਿਲੂਗਾ ਉਹਨਾਂ ਨੂੰ, ਫਾਇਦਾ ਕੀ ਹੋਊਗਾ ਇਹਦਾ?
ਬਈ ਲੈ ਵੀ ਇਹਨਾਂ ਨੂੰ ਇਹਦੇ ਵਰਕਰ ਹੈ ਜਿਹੜੇ, ਇਹਨਾਂ ਨੂੰ ਤੇ ਇਹਨਾਂ ਨੂੰ ਬਹਾ ਦਿਆਂਗੇ ਤੇ ਕੱਲ੍ਹ ਨੂੰ ਛੱਡ ਕੱਲ੍ਹ ਨੂੰ ਛੱਡ ਦੇਣਗੇ ਤੇ ਅਸੀਂ ਇਲੈਕਸ਼ਨ ਜਿੱਤ ਜਾਂਗੇ। ਆ ਆ ਜੀ ਹਾਂ, ਬਸ ਅਸੀਂ ਜ਼ੋਰ ਨਾਲ ਲਾ ਸਕੀਏ ਜੀ।
ਵੀ ਤੁਸੀਂ ਜ਼ੋਰ ਨਾ ਲਾ ਸਕੋ ਆਪਣਾ।
ਹੁਣ ਸਾਨੂੰ ਦੋ ਵਜੇ ਦਾ ਸਾਨੂੰ ਉਲਝਾਇਆ ਹੋਇਆ ਤੇ ਦੇਖ ਲਓ ਸ਼ਾਮ ਹੋ ਗਈ, ਕੈਂਡੀਡੇਟ ਉੱਥੇ ਪੋਲਿੰਗ ਏਜੰਟ ਅਸੀਂ ਨਹੀਂ ਬਣਾ ਸਕੇ, ਉੱਥੇ ਸਾਨੂੰ ਫੋਨ ਆਈ ਜਾਂਦੇ, ਬੁਲਾਈ ਜਾਂਦੇ ਆ, ਤੇ ਇਹ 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 ਧੱਕਾ ਇਹ
ਠੀਕ ਹੈ, ਤੁਹਾਡਾ ਕੋਈ ਵੀ ਏਜੰਟ ਬਣਿਆ ਨਹੀਂ ਹਾਲੇ ਤੱਕ?
ਨਾ ਜੀ। ਹੁਣ ਜਾਵਾਂਗੇ, ਹੁਣ ਮੈਂ ਹੁਣ ਜਾਵਾਂਗੇ ਵਿਹਲੇ ਹੋ ਕੇ। ਪਹਿਲਾਂ ਦੂਜੇ ਆਏ ਸੀਗੇ ਬਾਈਟ ਕਰਨ, ਉਹਨਾਂ ਨੂੰ ਦੱਸਿਆ। ਪਹਿਲਾਂ ਸਪੀਕਰ ਸਾਹਿਬ ਕੋਲੇ ਘੰਟਾ ਲੱਗਿਆ। ਮੈਂ ਕਿਹਾ ਵੀ ਮੇਰੀ ਮਿਸਿਸ ਤੇ ਮੈਂ ਦੋਨੇ ਸੀਗੇ, ਅਸੀਂ ਫਿਰ ਉਹਨਾਂ ਨੂੰ ਦੱਸੀ ਸਾਰੀ ਗੱਲ। ਕਹਿੰਦਾ ਨਹੀਂ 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 ਹੁੰਦਾ। ਫਿਰ ਉਦੋਂ ਨੂੰ ਸਾਡੇ ਆ ਗਏ ਅਜੇਪਾਲ ਸਿੰਘ ਸੰਧੂ ਹਲਕਾ ਇੰਚਾਰਜ, ਉਦੋਂ ਫਿਰ ਉਹ ਚਲੇ ਗਏ, ਨਿਕਲ ਗਏ, ਫਿਰ ਉਦੋਂ ਚਲੇ ਗਏ। ਉਹਨਾਂ ਨੇ ਵੀ ਫਿਰ ਬਾਈਟ ਕੀਤੀ ਸੀਗੀ ਤੇ ਫਿਰ ਅਸੀਂ ਨਾ ਨਹੀਂ ਆਉਂਦਾ, ਤੁਹਾਡੇ ਕੋਲੇ ਮਿੰਨਤ ਕੀਤੀ ਕੀਤੀ ਵੀ ਤੁਸੀਂ ਆਓ, ਵੀ ਸਾਡੇ ਨਾਲ ਆ ਨਜਾਇਜ਼ ਧੱਕਾ ਹੁੰਦਾ। ਹੁਣ ਤੁਸੀਂ ਆਏ ਆ, ਸਾਡੀ ਬੇਨਤੀ ਸੁਣ, ਤੁਹਾਡਾ ਧੰਨਵਾਦ ਜੀ।
ਜੀ। ਅੱਛਾ, ਤੁਹਾਡੇ ਤੁਹਾ ਤੁਸੀਂ ਵੀ ਕੈਂਡੀਡੇਟ ਆਜ਼ਾਦ ਤੌਰ ਤੇ, ਤੁਹਾਨੂੰ ਵੀ ਕੋਈ ਦਬਾਅ ਪਾਇਆ ਗਿਆ?
ਨਹੀਂ, ਮੈਨੂੰ ਕੋਈ ਦਬਾਅ ਨਹੀਂ ਪਾਇਆ ਗਿਆ ਜੀ, ਅਜੇ ਤੱਕ ਕੋਈ ਦਬਾਅ ਨਹੀਂ ਜੀ।
ਤੁਹਾਨੂੰ ਕੋਈ ਦਬਾਅ ਨਹੀਂ ਪਾਇਆ। ਹਾਂ, ਠੀਕ ਹੈ। ਉਹ ਪ੍ਰਚਾਰ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਅੱਜ, ਜਿਵੇਂ ਕਹਿੰਦੇ ਕਿ ਬੰਦੇ ਬਾਹਰੋਂ ਆਏ ਹੋਏ ਆ
ਹਾਂਜੀ, ਕੀਤਾ ਜਾ ਰਿਹਾ ਪ੍ਰਚਾਰ।
ਹਾਂ।
ਕੁਝ?
ਦਹਿਸ਼ਤ ਦਾ ਮਾਹੌਲ ਵੀ ਪੈਦਾ ਕਰਦੇ ਇਹ, ਦਹਿਸ਼ਤ ਦਾ ਮਾਹੌਲ ਵੀ ਪੈਦਾ ਕਰਦੇ।
ਹੂੰ
ਲੈ ਵੀ ਸਾਡੀ ਹਾਰੇ ਪਏ ਆ ਤੇ ਹੁਣ ਪਤਾ ਲੱਗਦਾ ਲੈ ਵੀ ਅਸੀਂ ਹਾਰੇ ਪਏ ਆ, ਤੇ ਦਹਿਸ਼ਤ ਦਾ ਮਾਹੌਲ ਪੈਦਾ ਕਰੀ ਜਾਂਦੇ ਆ, ਲੈ ਵੀ ਇਹ ਜਿੱਤ ਨਾ ਜਾਣ।
ਹਾਂ ਹੂੰ
ਆਪਾਂ ਤਾਂ ਕਹਿੰਦੇ ਸ਼ਾਂਤੀਪੂਰਵਕ ਇਲੈਕਸ਼ਨ ਹੋਣਾ ਚਾਹੀਦਾ।
ਬਾਹਰੋਂ ਬੰਦੇ ਬਹੁਤ ਬੁਲਾਏ ਇਹਨਾਂ ਨੇ ਪਹਿਲਾਂ।
ਤੇ ਬਾਹਰੋਂ ਮੁੰਡੇ ਬੁਲਾਏ ਤੇ ਦਹਿਸ਼ਤ ਤੇ ਧੀਆਂ ਭੈਣਾਂ ਸਾਰੀਆਂ ਸਾਂਝੀਆਂ ਹੈਗੀਆਂ। ਮੈਂ ਕਹਿੰਦਾ ਇਹ ਮਾਹੌਲ ਨਹੀਂ ਹੋਣਾ ਚਾਹੀਦਾ ਇੱਥੇ, ਸ਼ਾਂਤੀਪੂਰਵਕ ਇਲੈਕਸ਼ਨ ਹੋਣਾ ਚਾਹੀਦਾ। ਸਾਡੀ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਹੈਗੀ ਹੈ।
ਕੀ ਲੱਗਦਾ ਵੀ ਇੰਨਾ ਜ਼ੋਰ ਤਾਂ ਐਮਐਲਏ ਨੇ ਚੋਣਾਂ ਐਮਪੀ ਦੇ ਨਹੀਂ ਲੱਗਦਾ ਨਾ ਐਮਸੀ, ਐਡਾ ਕਿੱਡਾ ਕੁ ਤੁਹਾਡਾ ਖਾਸ ਆ ਇੱਥੋਂ ਦਾ ਜਿਹੜਾ ਵਾਰਡ ਆ?
ਉਹ ਮੈਨੂੰ ਤਾਂ ਐਂ ਲੱਗਦਾ ਜੀ, ਜਿਹੜਾ ਉਹ ਇਲੈਕਸ਼ਨ ਲੜ ਰਿਹਾ ਨਾ ਜੀ, ਉਹ ਮੁੰਡਾ ਹੈਗਾ ਬੀਸੀ। ਸਾਡੇ ਕੋਟਕਪੂਰੇ ਦਾ ਜਿਹੜਾ ਪ੍ਰਧਾਨ ਹੈ ਉਹ ਹੈ ਬੀਸੀ। ਇਹਨੇ ਜਦੋਂ ਇਲੈਕਸ਼ਨ ਲੜਨਾ ਸ਼ੁਰੂ ਕੀਤਾ, ਪਹਿਲੇ ਦਿਨ ਬਾਈਟ ਪਾਈ ਹੈ ਬਈ ਇੱਕੀ ਨੂੰ ਮੈਂ ਐਮਸੀ ਤੇ ਬਾਈ ਨੂੰ ਮੈਂ ਪ੍ਰੈਜ਼ੀਡੈਂਟ।
ਅੱਛਾ,
ਬਈ ਇਸ ਨੇ ਇਸ ਕਰਕੇ ਇਹਨਾਂ ਨੇ ਐ ਜ਼ੋਰ ਲਾਈ ਜਾਂਦੇ ਆ ਲੈ ਵੀ ਇਹ ਸਾਡਾ ਜਿਹੜਾ, ਕਿਉਂਕਿ ਬੀਸੀ ਦੋ ਹੀ ਵਾਰਡ ਸੀਗੇ, ਇੱਕ ਭੁਪਿੰਦਰ ਸਿੰਘ ਜਿਹੜੇ ਹੁਣ ਪ੍ਰਧਾਨ ਮੌਜੂਦਾ, ਇੱਕ ਇੱਕੀ ਨੰਬਰ ਵਾਰਡ, ਉਹਦੀ ਡੈਥ ਹੋ ਗਈ, ਉਹਦਾ ਵੀ ਇਲੈਕਸ਼ਨ ਹੋ ਜਾਂਦਾ। ਇਹ ਚਾਰ ਨੰਬਰ, ਇਹ ਮੇਰਾ ਫਸਟ ਕਜ਼ਨ ਸੀ ਪ੍ਰਭਦਿਆਲ, ਉਹ ਉਹਦੀ ਥਾਂ 'ਤੇ ਮੈਨੂੰ ਟਿਕਟ ਦਿੱਤੀ ਗਈ, ਉਹਦੀ ਵੀ ਡੈਥ ਹੋ ਗਈ। ਦੋ ਵਾਰਡਾਂ 'ਚ ਇਲੈਕਸ਼ਨ ਹੋਈ ਜਾਂਦਾ ਜੀ। ਮੈਨੂੰ ਤਾਂ ਇਹੀ ਲੱਗਿਆ ਕਿ ਜਿਵੇਂ ਉਹ ਹਰੇਕ ਘਰ ਘਰ ਜਾ ਕੇ ਕਹੀ ਜਾਂਦਾ ਮੈਂ ਪ੍ਰਧਾਨ, ਬਸ ਜੀ ਮੈਂ ਜਿੱਦੇ ਤੁਸੀਂ ਜਿਤਾ ਤਾ ਮੈਂ ਪ੍ਰਧਾਨ, ਮੈਂ ਪ੍ਰਧਾਨ ਪ੍ਰਧਾਨ
ਠੀਕ ਹੈ, ਵੀ ਪ੍ਰਧਾਨ ਬਣਾਉਣਗੇ ਤਾਂ
ਮੇਨ ਕਾਰਨ ਹੀ ਇਹਨਾਂ ਦਾ ਆਹੀ ਹੈ ਜੀ ਵੀ ਨਗਰ ਕੌਂਸਲ ਦਾ ਪ੍ਰਧਾਨ ਆ ਉਹ ਬੀਸੀ ਬਣਨਾ ਹੈ।
ਬਣਾਓ। ਹਾਂ ਹਾਂ ਮੈਂ
ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਇਹੀ ਟਾਰਗੇਟ ਹੋਇਆ ਵਿਆ ਕਿ ਐਮਸੀ ਦੀ ਚੋਣਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾ ਕੇ ਅਸੀਂ ਨਗਰ ਕੌਂਸਲ ਦੇ ਵਿੱਚ ਆਪਣਾ ਹੱਕ ਜਮਾ ਸਕੀਏ, ਆਪਣਾ ਉੱਥੇ ਬੰਦਾ ਬਿਠਾ ਸਕੀਏ। ਇਹ ਟੋਟਲ ਦੀ ਟੋਟਲ ਦਹਿਸ਼ਤ ਦਾ ਮਾਹੌਲ ਪੈਦਾ ਕਰੀ ਜਾਂਦੇ ਵੇ। ਸਾਡਾ ਇੱਕ ਮਹੱਲਾ ਹੈਗਾ, ਇਹ ਬੜਾ ਸ਼ਰੀਫ ਮਹੱਲਾ ਹੈ ਸਾਡਾ, ਦਲਿਤ ਸਮਾਜ ਤੋਂ ਅਸੀਂ ਸਾਰੇ ਜਣੇ, ਸਾਡਾ ਏਕਾ ਬਹੁਤ ਹੈ। ਇੱਥੇ ਆ ਕੇ ਤੁਸੀਂ ਆਪ ਦੇਖੋ, ਇੱਕ ਛੋਟਾ ਜਿਹਾ ਇਲੈਕਸ਼ਨ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹਦੇ ਵਿੱਚ ਆ ਕੇ ਵਿਧਾਨ ਸਭਾ ਦਾ ਸਪੀਕਰ ਆ ਕੇ ਇੱਥੇ ਖੁਦ ਦਬਦਬਾ ਬਣਾਈ ਜਾਂਦਾ ਵੇ। ਇਹ ਕੀ ਸਾਬਤ ਕਰਨਾ ਚਾਹੁੰਦੇ ਆ ਜੀ ਸਾਡੇ ਅੱਗੇ? ਇਹ ਸਾਰਾ ਦਹਿਸ਼ਤ ਮਾਹੌਲ ਪੈਦਾ ਕਰਨ ਦਾ ਹੈਗਾ। ਇਹ ਲੋਕਤੰਤਰ ਦਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਸਾਡੇ ਨਾਲ ਕਿਸੇ ਤਰੀਕੇ ਦਾ ਧੱਕਾ ਨਾ ਕੀਤਾ ਜਾਵੇ, ਖੁੱਲ੍ਹੇਆਮ ਪੂਰਾ ਨਿਰੋਲ ਇਲੈਕਸ਼ਨ ਕਰਾਇਆ ਜਾ ਸਕੇ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ, ਇਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਇਹਨਾਂ ਦੇ ਵਿੱਚ ਵੀ ਕਿੰਨਾ ਜ਼ੋਰ ਆ।
ਕੀ ਲੱਗਦਾ ਜਿਹੜਾ ਲੈ- ਉਹਨਾਂ ਦਾ ਕੈਂਡੀਡੇਟ ਆ ਉਹਨਾਂ ਉਹਨੂੰ ਨਹੀਂ ਜਿੱਤਦਾ ਲੱਗਦਾ ਉਹਨਾਂ ਨੂੰ?
ਜੇ ਉਹਨਾਂ ਨੂੰ ਜਿੱਤਦਾ ਲੱਗਦਾ ਹੁੰਦਾ ਤਾਂ ਕਿਉਂ ਸਪੀਕਰ ਸਾਹਿਬ ਆਪ ਇੰਨਾ ਜ਼ੋਰ ਲਾਉਂਦੇ ਜੀ? ਤੁਸੀਂ ਆਪ ਦੱਸੋ, ਬਾਹਰਲੇ ਲੋਕ ਬਾਹਰਲੀ ਸਟੇਟਾਂ ਤੱਕ ਤੋਂ ਬੰਦੇ ਆ ਕੇ ਹਰੇਕ ਗਲੀ ਦੇ ਵਿੱਚ ਪੰਜ ਪੰਜ ਜਣੇ ਬਾਹਰ ਰੱਖੇ ਆ ਕਿ ਕਿਸੇ ਕਿਸੇ ਵੀ ਤਰੀਕੇ ਦਾ ਕੋਈ ਸਾਡੇ ਅਸੀਂ ਅੰਦਰ ਜਾਂਦੇ ਆ। ਅੱਜ ਅਸੀਂ, ਮੈਂ ਤੇ ਮੇਰਾ ਦੋਸਤ ਇੱਕ ਆਪਣੇ ਤਾਏ ਦੇ ਘਰੇ ਵੈਸੇ ਹੀ ਚਲੇ ਗਏ ਜਾਣ ਵਾਸਤੇ, ਸਾਡੇ ਮਗਰ ਛੇ ਜਣੇ ਉਹਨਾਂ ਨੇ ਲਾਤੇ। ਕੀ ਮਕਸਦ ਹੋਇਆ ਜੀ? ਸਾਡੀ ਚੈਕਿੰਗ ਕਰ ਲੈਂਦੇ, ਸਾਡੇ ਕੋਲ ਕੋਈ ਪੈਸਾ ਸੀ, ਸਾਡੇ ਕੋਲ ਕੋਈ ਸ਼ਰਾਬ ਸੀ, ਉਹਨਾਂ ਦਾ ਕੀ ਮਕਸਦ ਹੋਇਆ ਸਾਡੇ ਪਿੱਛੇ ਆ ਕੇ ਸਾਨੂੰ ਦੇਖਣ ਦਾ ਜੀ? ਤੋ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹ ਜਿਹੜਾ ਇਲੈਕਸ਼ਨ ਆ ਬਿਲਕੁਲ ਨਿਰੋਲ ਕਰਾਇਆ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਜੂਗਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਸਟੇਟਸ ਆ।
ਅੱਛਾ, ਉਹਨਾਂ ਦਾ ਇਹ ਵੀ ਕਹਿਣਾ ਹੋਊਗਾ ਕਿ ਜੇਕਰ ਅਸੀਂ ਧੱਕਾ ਹੀ ਕਰਨਾ ਹੁੰਦਾ ਤਾਂ ਅਸੀਂ ਕਾਗਜ਼ ਹੀ ਨਾ ਭਰਨ ਦੇ, ਤੁਹਾਡੇ ਕਾਗਜ਼ ਸਾਰਿਆਂ ਦੇ ਭਰੇ ਗਏ ਆ ਤੇ ਧੱਕਾ ਕਿੱਦਾਂ ਦਾ ਹੋ ਰਿਹਾ?
ਉਹ ਤਾਂ ਜੀ ਦੇਖੋ, ਇਹ ਆ ਕਿ ਇਹ ਹੈਗਾ ਜੀ ਸਪੀਕਰ ਸਾਹਿਬ ਦਾ ਹਲਕਾ ਆ, ਤੁਸੀਂ ਉਹ ਮੀਡੀਆ ਲੋਕ ਹੈਗੇ ਹੋ, ਹਰ ਕੋਈ ਉੱਥੇ ਪਹੁੰਚਿਆ ਹੁੰਦਾ ਹੈ ਜੀ, ਹਨਾ। ਚਲੋ ਇਹ ਇਹਨਾਂ ਨੇ ਕਾਗਜ਼ ਭਰਵਾਏ, ਸਾਰਾ ਕੁਝ ਜੀ, ਸਭ ਕੁਝ ਠੀਕ ਚੱਲ ਰਿਹਾ ਸੀਗਾ। ਹੁਣ ਇਹਨਾਂ ਨੂੰ ਦੋ ਤਿੰਨ ਦਿਨ ਦਾ ਪਤਾ ਲੱਗ ਰਿਹਾ ਕਿ ਅਸੀਂ ਆਪਣਾ ਚੁਣਾਵ ਹਾਰ ਰਹੇ ਹਾਂ, ਹਾਰ ਬਰਦਾਸ਼ਤ ਨਹੀਂ ਹੋ ਰਹੀਗੀ। ਉਸ ਤਰੀਕੇ ਦੇ ਇਹ ਬਖਲਾ ਚੁੱਕੇ ਆ। ਹੁਣ ਜਿੰਨਾ ਪ੍ਰੈਸ਼ਰ ਹੋ ਸਕਦਾ ਪਿਆ ਇਹ ਸਾਡੇ ਤੇ ਪਾ ਰਹੇ ਆ ਜੀ।
ਪਾ ਰਹੇ ਆ। ਕੀ ਲੱਗਦਾ ਜੀ ਸਵੇਰੇ ਫਿਰ ਇਲੈਕਸ਼ਨ ਸਹੀ ਹੋਣਗੇ ਜਿਹੜੇ ਕੋ ਚੱਲ ਰਹੇ?
ਦੇਖੋ ਜੀ, ਜਿਵੇਂ ਮਾਹੌਲ ਹੈ, ਜਿਵੇਂ ਇਹਨਾਂ ਨੇ ਬੰਦੇ ਬਾਹਰੋਂ ਬੁਲਾਏ ਆ, ਐਵੇਂ ਤਾਂ ਨਹੀਂ ਲੱਗਦਾ। ਹੋਰ ਫਿਰ ਕ- ਇੱਕ ਹੋਰ ਨਵੀਂ ਗੱਲ ਸੁਣੋ, ਕੱਲ ਕੀ ਹੋਇਆ ਕਿ ਪੰਜ ਵਜੇ ਬੰਦ ਹੋ ਗਿਆ, ਅੜਤਾਲੀ ਕਹਿੰਦੇ ਪੰਤਾਲੀ ਘੰਟੇ ਪਹਿਲਾਂ ਬੰਦ ਹੋ ਜਾਂਦੀ ਸਪੀਚ।
ਜਾਬਤਾ ਲੱਗ ਗਿਆ।
ਹਾਂ, ਇਹਨੇ ਪੰਜ ਰੈਲੀਆਂ ਕੀਤੀਆਂ ਸਪੀਕਰ ਸਾਹਿਬ ਨੇ ਰਾਤ ਦੇ ਸਾਢੇ ਸੱਤ ਵਜੇ ਤਾਈਂ।
ਡੋਰ ਟੂ ਡੋਰ ਵੀ ਕੀਤਾ,
ਡੋਰ ਟੂ ਡੋਰ ਅਲੱਗ ਕੀਤਾ, ਪੰਜ ਰੈਲੀਆਂ ਗਲੀਆਂ 'ਚ, ਇੱਕ ਇੱਕ ਗਲੀ 'ਚ ਐ- ਐ ਰੈਲੀ ਕੀਤੀ ਹੈ ਪੰਜ ਵਜੇ ਤੋਂ ਬਾਅਦ, ਜਦੋਂ ਕਿ ਬ- ਬ- ਬੰਦ ਪ੍ਰਚਾਰ ਬੰਦ ਹੋਣ ਤੋਂ ਬਾਅਦ ਹਾਂਜੀ ਹਾਂਜੀ।
ਪ੍ਰਚਾਰ ਬੰਦ ਹੋਣ ਤੋਂ ਬਾਅਦ। ਇਹ ਕੁਝ ਕੀਤਾ। ਹਾਂ, ਤੇ ਤੁਸੀਂ ਕੋਈ ਇਹਦੀ ਕੰਪਲੇਂਟ ਦਿੱਤੀ ਹੈ ਕਿਸੇ ਨੂੰ ਇਲੈਕਸ਼ਨ
ਨਹੀਂ ਦਿੱਤੀ ਜੀ, ਐਵੇਂ ਝੂਠ ਨਹੀਂ ਮਾਰਦੇ ਰਹੇ ਅਸੀਂ, ਕੰਪਲੇਂਟ ਨਹੀਂ ਦਿੱਤੀ ਨਾ।
ਦੂਜੀ ਗੱਲ ਹੀ ਇੱਕ ਹੋਰ ਰੱਖਣਾ ਚਾਹੂੰਗਾ ਮੈਂ, ਪਿੱਛੇ ਜੇ ਪਿਛਲੇ ਕੁਝ ਦਿਨਾਂ ਦੇ ਵਿੱਚ ਸਾਡੇ ਡਾਕਟਰ ਭੀ ਭੀਮ ਰਾਓ ਅ, ਬਾਬਾ ਸਾਹਿਬ ਅੰਬੇਡਕਰ ਜੀ ਦਾ ਅ, ਬੁੱਤ ਰੱਖਿਆ ਗਿਆ। ਅਸੀਂ ਉਹਦੇ ਲਾਇਬ੍ਰੇਰੀ ਬਣਾਉਣ ਜਾ ਰਹੇ ਹਾਂ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਉੱਥੇ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ। ਸਮਾਜ ਦੇ ਮੋਹਤਬਾਰ ਬੰਦਿਆਂ ਨੇ ਉਹ ਕਦਮ ਚੱਕਿਆ ਔਰ ਬਹੁਤ ਵਧੀਆ ਉਪਰਾਲਾ ਸੀ ਔਰ ਸਪੀਕਰ ਸਾਹਿਬ ਉਹਦੇ ਮੁੱਖ ਮਹਿਮਾਨ ਸੀ। ਔਰ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਜੇ ਸਪੀਕਰ ਸਾਹਿਬ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਰੱਖ ਰਹੇ, ਉਹਦੇ ਸੰਵਿਧਾਨ ਨੂੰ ਯਾਦ ਕਰ ਰਹੇ ਉਸ ਦਿਨ, ਤੇ ਇਹ ਜੇ ਇੱਥੇ ਆ ਕੇ ਦਹਿਸ਼ਤ ਫੈਲਾਉਂਦੇ, ਇਹਦਾ ਮਤਲਬ ਬਾਬਾ ਸਾਹਿਬ ਦੇ ਖਿਲਾਫ ਇਹ ਉਹ ਮਾਹੌਲ ਖੜਾ ਕਰ ਰਹੇ, ਉਹ ਸੰਵਿਧਾਨ ਦੀਆਂ ਧੱਜੀਆਂ ਵੀ ਇਹੀ ਲੋਕ ਉਡਾ ਰਹੇ ਆ। ਤੇ ਇਸ ਕਰਕੇ ਇਸ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਕਿ ਜੇ ਬਾਬਾ ਸਾਹਿਬ ਦੇ ਸੰਵਿਧਾਨ ਜਾਂ ਉਹਦੇ ਪੜ੍ਹਾਏ ਹੋਏ ਬੱਚਿਆਂ ਦੇ ਨਾਲ ਜਿਹੜਾ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ, ਇਹ ਜੋ ਦਹਿਸ਼ਤ ਦਾ ਮਾਹੌਲ ਹੈ, ਇਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ। ਮੈਂ ਡਾਕਟਰ ਸਨੀ ਕੁਮਾਰ ਹਾਂ, ਮੈਂ P H D doctor B R Ambedkar ਤੇ ਕੀਤੀ ਹੋਈ ਹੈ ਔਰ ਜਦੋਂ ਜਦੋਂ ਸਾਨੂੰ ਲੱਗਦਾ ਕਿ ਜੇ ਸੰਵਿਧਾਨ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਆਵਾਜ਼ ਉੱਠਦੀ ਹੈ ਤੇ ਫਿਰ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਕੋਈ ਵੀ ਨਾਗਰਿਕ ਹੋਵੇ, ਸੰਵਿਧਾਨ ਜੋ ਹੈ ਭਾਰਤ ਦਾ ਸਭ ਤੋਂ ਉੱਚਾ ਜੋ ਨਾਗਰਿਕ ਨੂੰ ਇੱਕ ਸੁਤੰਤਰਤਾ ਜੀਵਨ ਦੇਣ ਦਾ ਅਧਿਕਾਰ ਰੱਖਦਾ ਹੈ। ਔਰ ਭਾਰਤ ਰਤਨ ਡਾਕਟਰ ਭੀਮ ਰਾਓ ਅਮਰ ਰਹੇ, ਅਮਰ ਰਹੇ,
ਅਮਰ ਰਹੇ।
ਅੱਛਾ, ਸਰਕਾਰ ਤੇ ਮੁੱਖ ਮੰਤਰੀ ਦਾਅਵਾ ਕਰ ਰਹੇ ਕਿ ਜਿਹੜੇ ਇਲੈਕਸ਼ਨ ਨੇ ਜਾਂ ਪਹਿਲਾਂ ਜਿੰਨੇ ਹੋਏ ਨੇ ਤੇ ਜਿਹੜੇ ਹੁਣ ਹੋਣੇ ਨੇ, ਜਿਹੜੇ ਐਮਸੀ ਇਲੈਕਸ਼ਨ ਚੱਲ ਰਹੇ ਨੇ, ਕਿ ਬੜੇ ਸਾਫ਼ ਸੁਥਰੇ, ਬੜੀ ਨਿਰਪੱਖਤਾ ਨਾਲ ਹੋ ਰਹੇ ਨੇ ਪੰਜਾਬ ਦੇ ਵਿੱਚ।
ਉਹ ਤਾਂ ਜੀ ਇਹਨਾਂ ਨੂੰ ਕੱਲ ਸ਼ਾਮ ਨੂੰ ਪੰਜ ਵਜੇ ਪਤਾ ਲੱਗ ਜੂਗਾ, ਛੇ ਵਜੇ, ਵੀ ਕੀ ਇਹਨਾਂ ਦੇ ਇਲੈਕਸ਼ਨ ਹੋਏ ਆ, ਕਿ ਕੌਣ ਜਿੱਤੇ ਆ, ਕੌਣ ਹਾਰੇ ਆ। ਇਸ ਤਰ੍ਹਾਂ ਧੱਕਾ ਕਰਕੇ ਤਾਂ ਕੋਈ ਵੀ ਇਲੈਕਸ਼ਨ ਜਿੱਤ ਸਕਦਾ ਜੀ। ਨਰੋਲ ਇਲੈਕਸ਼ਨ, ਨਿਰਪੱਖ ਇਲੈਕਸ਼ਨ ਕਰਵਾਉਣ, ਫੇਰ ਪਤਾ ਲੱਗੂਗਾ ਕੌਣ ਜਿੱਤਦਾ ਕੌਣ ਹਾਰਦਾ ਜੀ। ਇਸ ਤਰ੍ਹਾਂ ਇਹ ਇਲੈਕਸ਼ਨ ਢੰਗ ਦੇ ਨਹੀਂ ਕਰਵਾ ਰਹੇ ਜੀ। ਪ੍ਰਸ਼ਾਸਨ ਵੀ ਇਹਨਾਂ ਦੇ ਸਭ ਕੁਝ ਸਾਰੇ ਨਾਲ ਮਿਲੇ ਹੋਏ ਆ ਜੀ, ਬਿਲਕੁਲ ਨਾਲ ਮਿਲੇ ਹੋਏ ਇਹਨਾਂ ਦੇ।
ਇੰਨੇ ਸਾਲ ਹੋ ਗਏ ਇਲੈਕਸ਼ਨ, ਪਹਿਲਾਂ ਕਦੇ ਇਹੋ ਜਿਹਾ ਕੋਈ ਦੇਖਿਆ?
ਸਾਡੇ ਮਹੱਲੇ ਦੇ ਵਿੱਚ ਅੱਜ ਤੱਕ ਨਹੀਂ ਹੋਇਆ। ਤੁਸੀਂ ਕੈਮਰਾ ਘੁਮਾ ਕੇ ਇੱਕ ਵੀ ਪਰਸਨ ਨੂੰ ਪੁੱਛ ਦੋ, ਸਾਡੇ ਮਹੱਲੇ 'ਚ ਅੱਜ ਤੱਕ ਕਦੇ ਧੱਕਾ ਹੋਇਆ? ਜੇ ਇੱਕ ਬੰਦਾ ਵੀ ਹੱਥ ਖੜਾ ਖੜਾ ਕਰ ਦੇ ਤਾਂ ਫੇਰ ਤੁਸੀਂ ਮੈਨੂੰ ਦੱਸਿਓ ਜੀ, ਇੱਕ ਜਣੇ ਦੇ ਪੁੱਛ ਲਓ ਜੀ ਕਿਸੇ ਨੂੰ।
ਨਾ ਜੀ ਨਾ, ਅੱਜ ਤੱਕ ਮੇਰੇ ਫਾਦਰ ਵੀ ਐਮਸੀ ਰਹੇ, ਮੇਰੀ ਵਾਈਫ ਵੀ ਐਮਸੀ ਰਹੀ ਹੈ, ਹੁਣ ਮੈਂ ਫੇਰ ਦੁਬਾਰੇ ਲੜਨ ਲੱਗਿਆ। ਅੱਜ ਤੱਕ ਇਹੋ ਜਿਹਾ ਮਾਹੌਲ ਨਹੀਂ ਹੋਇਆ ਜਿਹੜਾ ਐਕਟੀ ਹੋਇਆ ਇਸ ਵਾਰ ਨਾ।
ਹਾਂਜੀ, ਬਿਲਕੁਲ ਹੀ। ਅੱਗੇ ਕਦੀ ਇਹੋ ਜਿਹਾ ਮਾਹੌਲ ਨਹੀਂ ਹੋਇਆ ਜਿਹੋ ਜਿਹਾ ਹੁਣ ਹੋਇਆ ਪਿਆ।
ਇਹ ਹਾਂਜੀ,
ਪਹਿਲਾਂ ਲੜੇ ਹੋ ਇਲੈਕਸ਼ਨ ਤੁਸੀਂ ਕਦੇ?
ਹਾਂਜੀ, ਬੀਐਸਪੀ ਤੋਂ ਲੜੇ ਜੀ।
ਲੜੇ ਜੀ।
ਪਹਿਲਾਂ ਹੈ ਕੁਝ ਦੇਖਿਆ ਕਦੇ?
ਨਹੀਂ ਜੀ,
ਨਾ ਜੀ, ਇਹ ਵਕੀਲ ਸਾਹਿਬ ਸਾਡੇ।
ਇਹ ਵਕੀਲ ਸਾਹਿਬ।
ਨਹੀਂ ਨਹੀਂ ਕੋਈ ਅ, ਦੇਖੋ, ਇਹੋ ਜਿਹਾ ਮਾਹੌਲ ਜਿਹੜਾ ਹੈਗਾ ਨਾ, ਇਹ ਭਾਈਚਾਰਕ ਸਾਂਝ ਦਾ ਇਲੈਕਸ਼ਨ ਹੈ, ਨਾ ਕਿ ਪਾਰਟੀਆਂ ਦਾ ਇਲੈਕਸ਼ਨ ਹੈ। ਇਹ ਵਿਅਕਤੀਗਤ ਅ, ਜਿਹੜੀ ਆਇਡੈਂਟੀਟੀ ਦਾ ਇਲੈਕਸ਼ਨ ਹੈ, ਹਨਾ। ਜੇਕਰ ਅਸੀਂ ਇਹੋ ਜਿਹੇ ਚੌਵੀ ਸੌ ਵੋਟ ਨੂੰ ਇਨਫਲੂਐਂਸ ਕਰਨ ਲਈ, ਹਨਾ, ਮਤਲਬ ਅਸੀਂ ਅ, ਅਸੀਂ ਗਾਰਡ ਬੁਲਾ ਲਾਂਗੇ, ਅਸੀਂ ਵੱਡੇ ਵੱਡੇ ਜਿਹੜੇ ਹੈਗੇ ਆ ਬਦਮਾਸ਼ ਬੁਲਾ ਲਾਂਗੇ, ਉਹ ਇਲੈਕਸ਼ਨ ਥੋੜ੍ਹੀ ਹੈ। ਜੇ ਚੌਵੀ ਸੌ ਵੋਟ ਨੂੰ ਨਹੀਂ ਇਨਫਲੂਐਂਸ ਕਰ ਸਕਦਾ ਬੰਦਾ ਅ, ਐਡਾ ਵੱਡਾ ਸਪੀਕਰ ਬਣ ਕੇ, ਤੇ ਉਹ ਮਤਲਬ ਪੂਰੇ ਪੰਜਾਬ ਨੂੰ ਕੀ ਇਨਫਲੂਐਂਸ ਕਰੂਗਾ? ਇਸ ਕਰਕੇ ਇਹ ਇਲੈਕਸ਼ਨ ਜਿਹੜਾ ਹੈਗਾ ਨਾ, ਇਹ ਭਾਈਚਾਰਕ ਸਾਂਝ ਦਾ ਇਲੈਕਸ਼ਨ ਹੈ। ਤੇ ਜੇ ਭਾਈਚਾਰਕ ਸਾਂਝ ਟੁੱਟ ਗਈ ਅ, ਲੋਕਾਂ ਦੇ ਵਿੱਚ, ਤੇ ਆਉਣ ਵਾਲੇ ਜਿਹੜੇ ਹੈਗੇ ਆ ਅ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ 'ਚ ਨਾ ਸਪੀਕਰ ਨੂੰ ਗਲੀਆਂ ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦੇਣਾ ਹੈਗਾ। ਹੈਗਾ ਸਪੀਕਰ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਸਪੀਕਰ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਉਹਦੀ ਉੱਥੇ ਬੋਲਤੀ ਬੰਦ ਕੀਤੀ ਹੋਈ ਹੈ, ਅ- ਇੱਥੇ ਬੋਲਤੀ ਅਸੀਂ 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 ਬੰਦ ਕੀਤੀ ਹੋਈ ਹੈ। ਹੁਣ ਉਹ ਉਹ ਸੋਚੂਗਾ ਬੋਲਣਾ ਜਾ ਕੇ ਹੈ ਕਿਤੇ। ਇਹ ਕਰਕੇ ਨੇ ਆਪਦੇ ਘਰੇ ਜਾ ਕੇ ਬੋਲੂਗਾ। ਹੁਣ ਇੱਥੇ ਇੱਥੇ ਅਸੀਂ ਬੋਲਣ ਨਹੀਂ ਦੇਵਾਂ ਕੱਲ੍ਹ ਨੂੰ ਉਹਨੂੰ। ਇਹ ਜਿਹੜਾ ਹੈਗਾ ਇਲੈਕਸ਼ਨ ਜਿਹੜਾ ਹੈਗਾ ਨਾ, ਭਾਈਚਾਰਕ ਲੋਕਾਂ ਦਾ ਇਲੈਕਸ਼ਨ ਹੈ। ਜੇ ਇੱਥੇ ਗੁੰਡਾਗਰਦੀ ਕਰੂਗਾ ਨਾ, ਤੇ ਗੁੰਡਾਗਰਦੀ ਕਰਨੀ ਸਾਨੂੰ ਵੀ ਆਉਂਦੀ ਹੈ, ਐਡੀ ਕੋਈ ਵੱਡੀ ਗੱਲ ਨਹੀਂ ਹੈ। ਅਸੀਂ ਭਾਵੇਂ ਦੀ ਅ, ਸੰਵਿਧਾਨ ਨੂੰ ਮੰਨਦੇ ਹਾਂ, ਲੇਕਿਨ ਜਿਹੜਾ ਸੰਵਿਧਾਨ ਦੇ ਖਿਲਾਫ ਚੱਲੂਗਾ ਨਾ, ਉਹਦੀ ਬੋਲਤੀ ਬੰਦ ਵੀ ਕਰ ਸਕਦੇ ਹਾਂ। ਸੰਵਿਧਾਨ ਦੇ ਵਿੱਚ ਇਹ ਵੀ ਲਿਖਿਆ, ਜਿਹੜਾ ਤੁਹਾਡੇ ਅਧਿਕਾਰਾਂ ਨੂੰ ਖਤਮ ਕਰੂਗਾ ਉਹਦੇ ਉਹ- ਉਹ- ਜੇ ਤੁਸੀਂ ਆਵਾਜ਼ ਨੂੰ ਉਠਾ ਨਹੀਂ ਪਾਉਂਦੇ, ਸਭ ਤੋਂ ਅ, ਅ, ਘਟੀਆ ਬੰਦੇ ਤੁਸੀਂ ਹੋ ਜੇ ਸੰਵਿਧਾਨ ਨੂੰ ਬਚਾ ਨਹੀਂ ਸਕਦੇ। ਅਸੀਂ ਸੰਵਿਧਾਨ ਨੂੰ ਬਚਾਉਣ ਵਾਲੇ ਲੋਕ ਹਾਂ, ਉਹ ਸੰਵਿਧਾਨ ਨੂੰ ਪਾੜਨ ਵਾਲੇ ਲੋਕ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਪੀਕਰ ਨੂੰ ਵਾਰਨਿੰਗ ਆ ਸਾਡੀ ਕਿ ਬੰਦਿਆਂ ਵਾਂਗੂ ਇਲੈਕਸ਼ਨ ਹੋਣ ਦੇਵੇ, ਠੀਕ ਹੈ ਨਾ, ਸਾਨੂੰ ਵੀ ਨਾ ਮਜਬੂਰ ਕਰੇ ਤੇ ਆਪਦੇ ਲੋਕਾਂ ਨੂੰ ਨਾ ਮਜਬੂਰ ਕਰੇ ਗਲਤ ਕਦਮ ਚੁੱਕਣ ਦੇ ਉੱਤੇ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।